ਹਾਂਜੀ ਮੈਮ, ਨਵੇਂ ਸਾਲ ਦੇ ਉੱਤੇ ਕੀ ਸੰਦੇਸ਼ ਦੇਣਾ ਚਾਹੁੰਦੇ ਜਨਤਾ ਨੂੰ?
ਅ, ਨਵੇਂ ਸਾਲ ਦੇ ਉੱਤੇ ਸਾਰੇ ਅ, ਜਿੰਨੀ ਵੀ ਪਬਲਿਕ ਹੈਗੀ ਆ, ਅੰਮ੍ਰਿਤਸਰ ਵਾਸੀਆਂ ਨੂੰ, ਜਿੰਦੋਂ ਤੱਕ ਮੇਰੀ ਵੀਡੀਓ ਸਾਰੇ ਸੁਣਦੇ ਆ, ਅੰਮ੍ਰਿਤਸਰ ਅ, ਨ- ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਔਰ ਗੁਰੂ ਮਹਾਰਾਜ ਕਰੇ ਤੁਸੀਂ ਤੁਹਾਨੂੰ ਮਹਾਰਾਜ ਤਰੱਕੀਆਂ ਬਖਸ਼ੇ ਔਰ ਚੰਗੇ ਕੰਮ ਕਰੋ। ਇਸ ਦੇ ਨਾਲ ਨਾਲ ਮੈਂ ਟ੍ਰੈਫਿਕ ਰੂਲ ਦੀ ਨਿਯਮਾਂ ਦੀ ਪਾਲਣਾ ਕਰੋ। ਜਦੋਂ ਵੀ ਤੁਸੀਂ ਗੱਡੀ ਵਿੱਚ ਨਿਕਲਦੇ ਜੇ, ਆ ਮੋਬਾਈਲ ਦੀ ਵਰਤੋਂ ਘੱਟ ਕਰੋ ਔਰ ਟ੍ਰੈਫਿਕ ਦੇ ਜਿਹੜੇ ਸ- ਅ, ਮਤਲਬ ਅ, ਕੀ ਕਹਿੰਦੇ ਆ, ਸੀਟ ਬੈਲਟ ਆਪਣੀਆਂ ਲਾ ਕੇ ਰੱਖੋ, ਹੈਲਮਟ ਵਗੈਰਾ ਜਿਹੜੇ ਟੂ ਵੀਲਰ ਦਾ ਹੈਲਮਟ ਪਾ ਕੇ ਰੱਖੋ। ਕਦੀ ਵੀ ਨਸ਼ੇ ਦਾ ਸੇਵਨ ਕਰਕੇ ਗੱਡੀ ਜਿਹੜੀ ਆ ਉਹ ਨਾ ਡਰਾਈਵ ਕਰੋ। ਗੱਡੀ ਤੇ ਧੁੰਦ ਜਿਹੜੀ ਹੈ, ਧੁੰਦ ਤੇ ਸਰਦੀ ਕਾਫੀ ਜ਼ਿਆਦਾ ਅ, ਮਤਲਬ ਨਾਲ ਵੱਧ ਰਹੀ ਆ। ਗੱਡੀ ਦੀਆਂ ਲਾਈਟਾਂ ਜਿਹੜੀਆਂ ਉਹ ਜਲਾ ਕੇ ਰੱਖੋ ਔਰ ਗੱਡੀ ਦੀ ਜਿਹੜੀ ਸਪੀਡ ਦੀ ਲਿਮਟ ਆ ਉਹ ਕੰਟਰੋਲ 'ਚ ਰੱਖੋ, ਤਾਂ ਜੋ ਤੁਹਾਡਾ ਘਰ ਵੀ ਕੋਈ ਤੁਹਾਡਾ ਇੰਤਜ਼ਾਰ ਕਰ ਰਿਹਾ ਵਾ। ਇਸ ਕਰਕੇ ਮੇਰੇ ਵੱਲੋਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਸ਼ੁਭ ਇੱਛਾਵਾਂ ਔਰ ਗੁਰੂ ਮਹਾਰਾਜ ਸਾਰਿਆਂ ਨੂੰ ਤੰਦਰੁਸਤ ਰੱਖੇ।